कादर शीलानी चोरो कुतुब बण दोर कुतुब बणो चोरो कुतुब बणो त हिकु पासे मुरदे ਕੌਣੇ ਜਾਣਦਾ ਏ ਦੋਸਤੋ ਬਜ਼ੁਰਗੋ حضرت ਸਰਕਾਰ ਜਨਾਬ ਗौਸ پاک عبد القادر شاہ جیلانی ਸਰਕਾਰ 11ਵੀਂ ਵਾਲੀ ਸਰਕਾਰ ਆਪ ਦੀ ਬਸਤੀ ਚ ਕਿਚੋਰ ਰਹਿੰਦਾ ਸੀ ਆਪ ਅਕਸਰ ਉਹਨੂੰ ਰੋਕਿਆ ਕਰਦੇ ਸੀ ਕਿ ਗਲਤ ਕੰਮ ਛੱਡ ਦੇ ਲੇਕਿਨ ਉਹ ਕਹਿੰਦਾ ਸੀ ਸਰਕਾਰ ਤੁਹਾਡੀ ਨਜ਼ਰੇ ਕਰਮ ਹੋ ਜਾਊਗੀ ਤਾਂ ਛੱਡ ਦਊਗਾ ਇੱਕ ਦਿਨ ਉਹਦੇ ਦਿਲ ਚ ਆਇਆ ਕਿ ਗਲਤ ਕੰਮ ਛੱਡਣੇ ਚਾਹੀਦੇ ਨੇ ਉਹ ਸਰਕਾਰ ਦੀ ਸੇਵਾ ਚ ਹਾਜ਼ਰ ਹੋਇਆ ਜਾ ਕੇ ਕਹਿੰਦੇ ਕਿ ਸਰਕਾਰ ਮੈਨੂੰ ਆਪਣਾ murid ਬਣਾ ਲਓ ਆਪ ਕਹਿਣ ਲੱਗੇ ਕਿ ਵੀ murid ਤਾਂ ਬਣਾ ਲਾਂਗੇ ਲੇਕਿਨ ਕੁਛ ਸ਼ਰਤਾ ਹੋਣਗੀਆਂ ਕਿ ਕੀ ਸਰਕਾਰ ਕਿ ਪਹਿਲਾ ਕੰਮ ਤਾਂ ਤੈਨੂੰ ਚੋਰੀ ਛੱਡਣੀ ਪਊਗੀ ਆਹ ਉਹ ਕਹਿਣ ਲੱਗਾ ਕਿ ਹਜ਼ੂਰ ਬਚਪਨ ਦੀ ਆਦਤ ਬਣੀ ਹੋਈ ਹੈ ਇੱਕਦਮ ਤਾਂ ਨਹੀਂ ਪਰ ਮੈਂ ਵਾਦਾ ਕਰਦਾ ਹੌਲੀ ਹੌਲੀ ਛੱਡ ਦੇਵਾਂਗਾ ਕਿ ਦੂਜਾ ਕੰਮ ਕਿ ਹਜ਼ੂਰ ਦੂਸਰਾ ਕੰਮ ਕੀ ਹੈ ਕਿ ਪੰਜ ਵਕਤ ਨਮਾਜ਼ ਪੜ੍ਹਨੀ ਪਊਗੀ ਆਹ ਕਿ ਹਜ਼ੂਰ ਇਹ ਅੱਖ ਹੈ ਕਿ ਕਿਉਂ ਬਈ کہہ لگا کہ حضور گل یہ ہے کہ میں چوری غلے چھڑی تا نہیں میں کتے چوری کرن گیا ہوں وہاں نماز دا ٹائم ہو جوے میں کتے وضو کرن باستے پانی لبوں گا کتے مسلح لبوں گا حضور یہ کوئی ٹل دے دے ہو آپ مسکرائے اور کہنے لگے اچھا جا صرف تیرے باستے ٹل لے کہ جدوں بھی پنج ٹائم نماز دا وقت ہو بے تو ازان پڑھ دیا کرو ਹਾਂ ਉਹ ਖੁਸ਼ ਹੋ ਗਿਆ ਕਹਿੰਦਾ ਜੀ ਇਹ ਸਹੀ ਹੈ ਮੈਂ ਕਰਦਿਆ ਕਰੂੰਗਾ ਘਰ ਆ ਗਿਆ ਹਜ਼ੂਰ ਦੋ ਤਿੰਨ ਦਿਨ ਗੁਜ਼ਰੇ ਦੋ ਤਿੰਨ ਦਿਨਾਂ ਬਾਅਦ ਉਹੀ ਕੰਮ ਆਪਣਾ ਕਰਨ ਵਾਸਤੇ ਚੱਲ ਪਿਆ ਚੋਰੀ ਕਰਨ ਵਾਸਤੇ ਇੱਕ ਬਾਹਰ ਕਿਸੇ ਸ਼ਹਿਰ ਦੇ ਵਿੱਚ ਚਲੇ ਆ ਗਿਆ ਸਾਰੀ ਰਾਤ ਘੁੰਮਦਾ ਰਿਹਾ ਕਿਤੇ ਵੀ ਉਹਦਾ ਧਾਰ ਨਹੀਂ ਲੱਗਿਆ ਰਾਤ ਦੇ 3:30 ਵਜੇ ਸਵੇਰ ਦੇ ਉਸ ਵੇਲੇ ਇੱਕ ਚੰਗੀ ਵੱਡੀ ਸਾਰੀ ਹਵੇਲੀ ਟੱਕਰ ਗਈ ਉਹਨੂੰ ਸੋਚਦਾ ਕਿ ਅੱਜ ਤੱਕ ਕੰਮ ਹੀ ਬਣ ਗਿਆ ਮੌਜਾ ਹੀ ਲੱਗਦੀਆਂ ਉਸ ਹਵੇਲੀ ਦੇ ਵਿੱਚ ਕਈ ਪਰਿਵਾਰ ਰਹਿੰਦੇ ਸੀ ਉਹਨੇ ਉੱਥੇ ਜਾ ਕੇ ਆਪਣਾ ਕੰਮ ਕਰਨਾ ਸ਼ੁਰੂ ਕਰ ਦਿੱਤਾ ਚੋਰੀ ਕਰਨੀ ਸ਼ੁਰੂ ਕਰ ਦਿੱਤੀ ਹਜ਼ੂਰ ਕੱਲੀ-ਕੱਲੀ ਤਜੋਰੀ ਸਾਫ਼ ਕਰੀ ਜਾਂਦਾ ਜਿੰਨਾ ਰੁਪਿਆ ਪੈਸਾ ਹੀਰਾ ਜਵਹਿਰਾਤ ਮੋਤੀ ਜੋ ਵੀ ਜ਼ੇਬਰਾਤ ਵਗੈਰਾ ਸੀ ਸਭ ਕੁਝ ਇਕੱਠੇ ਕਰ ਲੈ ਰੁਪਿਆ ਪੈਸਾ ਸਾਰਾ ਇੱਕ ਗੱਠੜੀ ਬਨ ਲਈ ਸਾਰੀਆਂ ਅਲਵਾਰੀਆਂ ਸਾਫ਼ ਕਰਕੇ ਹਜ਼ੂਰ ਜਦੋਂ ਚੁੱਕ ਕੇ ਉੱਥੋਂ ਟੁਰਨ ਲੱਗਿਆ ਗੱਠੜੀ ਤੌਤਰੋਂ ਨਮਾਜ਼ ਦਾ ਵਕਤ ਹੋ ਗਿਆ ਅਜ਼ਾਨਾ ਹੋਣ ਲੱਗ ਪਈਆ ਹਾਂ ਹਾਂ ਉਹਦੇ ਆਪਣੇ ਪੀਰ ਨਾਲ ਕੀਤਾ ਹੋਇਆ ਵਾਦਾ ਯਾਦ ਆ ਗਿਆ ਆ ਹਾਂ ਇੱਕ ਚੋਰ ਹੋ ਕੇ ਆਪਣੇ ਸਰਕਾਰ ਨਾਲ ਕੀਤਾ ਹੋਇਆ ਵਾਦਾ ਨਹੀਂ ਭੁਲਾਇਆ ਹਜ਼ੂਰ ਉਹ ਜਠੜੀ ਚੁੱਕੀ ਚੁੱਕ ਕੇ ਇੱਕ ਕੋਨੇ ਦੇ ਵਿੱਚ ਖੁੰंजे 'ਚ ਰੱਖ ਦਿੱਤੀ ਔਰ ਖੜਾ ਹੋ ਕੇ ਅਜ਼ਾਨ ਪੜਨ ਲੱਗ ਪਿਆ ਅੱਲਾਹੁ ਅਕਬਰ ਅੱਲਾਹੁ ਅਕਬਰ ਅਸ਼ਹਦੁ ਅਨ ਲਾ ਇਲਾਹਾ ਇਲਾ ਲਲ੍ਹਾ ਅਸ਼ਹਦੁ ਅਨ ਮੁਹੰਮਦੁਰ ਰਸੂਲ ਅੱਲਾਹ حیال لسلا حیال الفلاح آؤ نماز کی طرف آؤ کامیابی کی طرف حضور جدو نماز انہیں اذان پڑی تو انہوں دی آواز سن کے سارے حویلی دے لوگ جاگ پے اور اٹھ کے وضو بنائی جاندے نے اور او دے پیچھے آ کے بیٹھی جان دے نے جانے دنوں سرکار جناب غوث پاک سرکار اپنے ڈیرے بیٹھے مسکران دے نے کہ اج میرا پت فس گیا آج دیکھاں گے کدا چھٹ دیں ਆਹ ਤਾਂ ਹਜ਼ੂਰ ਜਦੋਂ ਅਜ਼ਾਨ ਪੜ੍ਹ ਕੇ ਹਟਿਆ ਉਹਨੇ ਸੁੰਤਾਂ ਦੀ ਨੀਤ ਨੀਤ ਲਈ ਸੁੰਤਾਂ ਪੜ੍ਹ ਕੇ ਹਟਿਆ ਤਾਂ ਸਾਰੇ ਲੋਕ ਕਹਿਣ ਲੱਗੇ ਕਿ ਹਜ਼ੂਰ ਨਮਾਜ਼ ਕਰਾਓ ਆਹ ਉਹ ਕਹਿਣ ਲੱਗਾ ਮੈਂ ਨਮਾਜ਼ ਕਰਾਵਾਂ ਮੈਂ ਕਿੱਦਾਂ ਕਰਾ ਸਕਦਾ ਕਿ ਕਿਉਂ ਹਜ਼ੂਰ ਕਿ ਮੈਂ ਤਾਂ ਇੱਕ ਚੋਰ ਚੱਕਾ ਮੈਂ ਨਮਾਜ਼ ਨਹੀਂ ਕਰਾ ਸਕਦਾ ਉਹ ਕਹਿਣ ਲੱਗੇ ਨਹੀਂ ਨਹੀਂ ਤੁਸੀਂ ਤਾਂ ਕੋਈ ਰੱਬ ਦੇ ਬੰਦੇ ਹੋ ਰੱਬ ਨੇ ਤੁਹਾਨੂੰ ਭੱਲਿਆ ਸਾਡੀ ਹਵੇਲੀ 'ਚ ਸਾਡੀ ਹਵੇਲੀ 'ਚ ਪਹਿਲੀ ਵਾਰ ਅਜ਼ਾਨ ਹੋਈ ਆ ਰੱਬ ਨੇ ਘੱਲਿਆ ਤੁਹਾਨੂੰ ਕਹਿਣ ਲੱਗਿਆ ਨਹੀਂ ਭਰਾਵੋ ਮੈਂ ਤਾਂ ਚੋਰ ਆ ਉਹ ਵੇਖੋ ਤੁਹਾਡਾ ਸਾਰਾ ਮਾਲ ਇਕੱਠਾ ਕੀਤਾ ਹੋਇਆ ਹੈ ਮੈਂ ਤਾਂ ਲੈ ਕੇ ਟੁਰਨ ਲੱਗਿਆ ਸੀ ਉਹ ਕਹਿਣ ਲੱਗੇ ਜੇ ਤੁਸੀਂ ਚੋਰ ਹੁੰਦੇ ਤਾਂ ਚਲੇ ਜਾਂਦੇ ਲੈ ਕੇ ਤੁਸੀਂ ਅਜ਼ਾਨ ਨਾ ਪੜ੍ਹਦੇ ਤੁਸੀਂ ਤਾਂ ਰੱਬ ਦੇ ਬੰਦੇ ਹੋ ਨਮਾਜ਼ ਕਰਾਓ ਤਾਂ ਹਜ਼ੂਰ ਉਹ ਮਜਬੂਰ ਹੋ ਗਿਆ ਖੜਾ ਹੋ ਗਿਆ ਮਸੱਲੇ ਤੇ ਔਰ ਖੜ ਕੇ ਰੱਬ ਦੀ ਜ਼ਾਤ ਨਾਲ ਗੱਲ ਕਰਦਾ ਕਹੇ ਮੇਰੇ ਮੌਲਾ ਕਰੀਮ ਮੈਂ ਕੀ ਨਾ ਮੈਂ ਜਾਣਦਾ ਜਾਂ ਮੇਰੇ ਪੀਰੋ মুর্ਸ਼ਦ ਜਾਣਦੇ ਨੇ ਜਾਂ ਤੂੰ ਬਿਹਤਰ ਜਾਣਦਾ ਮੈਂ ਇੱਕ ਗੁਨਾਹਗਾਰ ਬੰਦਾ ਲੇਕਿਨ ਅੱਜ ਇਹ ਲੋਕ ਮੈਨੂੰ ਕੁਝ ਹੋਰ ਸਮਝਦੇ ਨਹੀਂ ਐ ਮੌਲਾ ਜੇ ਮੇਰੀ ਲਾਜ ਰਖ ਲਈ ਮੇਰੇ ਪੀਰ ਦੇ ਸਦਕੇ ਮੇਰੇ ਸਾਈਂ ਦੇ ਸਦਕੇ ਹਾਂ ਐਨੀ ਗੱਲ ਕਹਿ ਕੇ ਉਹਨੇ ਨਮਾਜ਼ ਨੀਤ ਲਈ ਅੱਲ੍ਹਾ ਅਕਬਰ ਕਹਿ ਕੇ ਹਜ਼ੂਰ ਨਮਾਜ਼ ਪੜਾਉਂਦਾ ਰਿਹਾ ਉਧਰੋਂ ਸਰਕਾਰ ਜਨਾਬ ਗੌਸ਼ਪਾਕ ਸਰਕਾਰ ਨੇ ਆਪਣੀ ਤਵੱਜੋ ਬਾਦ ਦਿੱਤੀ ਕਨੈਕਸ਼ਨ ਜੁੜ ਗਿਆ ਤਾਰ ਨਾਲ ਤਾਰ ਜੁੜ ਗਈ ਉਹਦੀ ਰੱਬ ਦੇ ਨਾਲ ਤਾਰ ਜੁੜ ਗਈ ਜਦ ਤਾਰ ਜੁੜੀ ਤਾਂ ਹਜ਼ੂਰ ਅੱਖਾਂ ਚੋਂ ਥਰੂ ਜਾਰੀ ਹੋ ਗਏ ਨਮਾਜ਼ ਪੜ੍ਹਾਈ ਜਾਂਦਾ ਰੋਈ ਜਾਂਦਾ ਐਨਾ ਰੋਇਆ ਐਨਾ ਰੋਇਆ ਐਨਾ ਰੋਇਆ ਕਿ ਸਾਰਾ ਉਹਦਾ ਚਿਹਰਾ ਤਰ ਹੋ ਗਿਆ ਸਾਰੀ ਦਾੜੀ ਤਰ ਹੋ ਗਈ ਸਾਰੇ ਕੱਪੜੇ ਭਿੱਜ ਗਏ ਜਿੱਥੇ ਖਲੋਤਾ ਸੀ ਉਹ ਜਗ੍ਹਾ ਵੀ ਭਿੱਜ ਗਈ ਜਦੋਂ ਅਜ਼ਾਨ ਨਮਾਜ਼ ਤੋਂ ਬਾਅਦ ਉਹਨੇ ਸਲਾਮ ਫੇਰਿਆ ਤਾਂ ਸਾਰੀ ਉਹਦੇ ਚਿਹਰੇ ਵੱਲ ਦੇਖ ਕੇ ਕਹਿਣ ਲੱਗੇ ਸੁਬਹਾਨ ਅੱਲਾਹ ਤਾਂ ਅਜੀਬ ਤਰੀਕੇ ਨਾਲ ਪਿੱਛੇ ਦੇਖਦਾ ਔਰ ਪੁੱਛਦਾ ਕਿ ਕੀ ਹੋਇਆ ਤਾਂ ਸਾਰੀ ਕਹਿਣ ਲੱਗੇ ਕਿ ਹਜ਼ੂਰ ਜਦੋਂ ਤੁਸੀਂ ਨਮਾਜ਼ ਕਰਾਉਣ ਲੱਗੇ ਸੀ ਤਾਂ ਤੁਹਾਡਾ ਬੜਾ ਅਜੀਬ ਜਿਹਾ ਪੱਧਾ ਜਿਹਾ ਚਿਹਰਾ ਸੀ ਔਰ ਅਜੀਬ ਜੀ ਕਾਲੇ ਰੰਗ ਦੀ ਡਰਾਉਣੀ ਜੀ ਦਾੜ੍ਹੀ ਸੀ ਲੇਕਿਨ ਹੁਣ ਜਦ ਨਮਾਜ਼ ਕਰਾ ਚੁੱਕੇ ਹੋ ਤਾਂ ਤੁਹਾਡੇ ਚਿਹਰੇ ਤੇ ਰੌਣਕ ਵਾਰਸ ਰਹੀ ਹੈ 100 ਬਰਸ ਰਿਹਾ ਔਰ ਤੁਹਾਡੀ ਸਾਰੀ ਦਾੜੀ ਸਫੈਦ ਰੰਗ ਦੀ ਨੂਰੀ ਨੂਰੀ ਹੋ ਗਈ ਆ। ਤੁਸੀਂ ਤਾਂ ਰੱਬ ਦੇ ਵਲੀ ਜਾਪਦੇ ਹੋ ਕੋਈ। ਉਹ ਕਹਿਣ ਲੱਗਿਆ ਪ੍ਰਭੂ ਮੈਂ ਵਾਕੀਂ ਕੋਚੋਰ ਸੀ ਲੇਕਿਨ ਮੇਰੀ ਪੀਰ ਸਰਕਾਰ ਜਨਾਬ ਗੋਸਬਾਖ ਸਰਕਾਰ ਯਰਵੀ ਵਾਲੀ ਸਰਕਾਰਾਂ ਦਾ ਮੇਰੇ ਸਾਂਝਾਂ ਦਾ ਕਰਮ ਹੋ ਗਿਆ। ਨਜ਼ਰ ਰਹਿਮਤ ਹੋ ਗਈ। ਰੱਬ ਦੀ ਜ਼ਾਤ ਦੀ ਕਰਮ ਨਵਾਜ਼ੀ ਦੇ ਨਾਲ ਉਹਨਾਂ ਨੇ ਮੈਨੂੰ ਇੱਕ ਚੋਰ ਤੋਂ ਵਲੀ ਬਣਾ ਦਿੱਤਾ। ਸਰਕਾਰ ਗੌਸ ਬਾਦ ਸਰਕਾਰ ਦੇ ਨਾਂ ਤੇ ਇੱਕ ਜ਼ੋਰਦਾਰ ਤਾੜੀ ਲਾਉਂ ਜਿਹੜੇ ਚੋਰਾਂ ਨੂੰ ਵਲੀ ਬਣਾ ਦਿੰਦੇ ਹਜ਼ੂਰ ਉਹ ਕਹਿਣ ਲੱਗਿਆ ਕਿ ਮੇਰੀ ਸਰਕਾਰ ਦਾ ਕਰਮ ਹੈ ਉਹ ਸਾਰੇ ਪੁੱਛਣ ਲੱਗੇ ਕਿ ਉਹ ਕੌਣ ਨੇ ਉਹ ਕਹਿਣ ਲੱਗੇ ਕਮਲਿਓ ਤੁਸੀਂ ਨਹੀਂ ਜਾਣਦੇ ਉਹ ਆਲੇ ਨਬੀ ਔਲਾਦ ਅਲੀ ਸੈਯਦ ਜ਼ਾਦੇ ਉਹ ਪੀਰ ਨੇ ਜਿਨ੍ਹਾਂ ਜਿਹੜੇ ਪੀਰਾਂ ਦਾ ਕੁੱਲ ਦੁਨੀਆ ਦੇ ਪੀਰਾਂ ਤੇ ਕੰਦੇ ਤੇ ਕਦਮ ਹੈ ਕੁੱਲ ਜਹਾਨ ਦੇ ਵਲੀਆਂ ਨੂੰ ਮੋਹਰ ਉੱਥੋਂ ਲੱਗਦੀ ਆ ਉਹ ਕੁੱਲ ਪੀਰਾਂ ਦੇ ਪੀਰ ਨੇ ਕੁੱਲ ਵਲੀਆਂ ਦੇ ਵਲੀ ਨੇ ਮੇਰੇ ਆਕਾ ਉਹ ਐਸੀ ਸਰਕਾਰ ਨੇ ਜਿਹੜੇ ਡੁੱਬੇ ਹੋਏ ਬੇੜੇ ਬੰਨੇ ਲਾ ਦਿੰਦੇ ਨੇ ਸਹ ਵਰਸਾਂ ਦੇ ਮੁਰਦੇ ਜ਼ਿੰਦਾ ਕਰ ਦਿੰਦੇ ਨੇ ਤਾਂ ਸਾਰੀ ਕਹਿਣ ਲੱਗੇ ਕਿ ਸਾਨੂੰ ਵੀ ਉਹਨਾਂ ਦੀ ਸਰਕਾਰ ਦੀਆਂ ਸਿਫਤਾਂ ਸੁਣਾਓ ਸਾਨੂੰ ਬੜਾ ਚੰਗਾ ਲੱਗ ਰਿਹਾ ਹੈ ਤਾਂ ਹਜ਼ੂਰ ਉਹ ਕੀ ਦੱਸਦਾ ਕਿ ਮੇਰੇ ਤੇ ਕਿੱਡਾ ਵੱਡਾ ਕਰਮ ਕੀਤਾ ਸਰਕਾਰ ਨੇ ਕੌਣ ਨੇ ਉਹ ਕੀ ਤਾਰੀਫ ਕਰਦਾ ਹੈ ਗੋਸ ਨੂੰ ਮੰਨਣ ਵਾਲਿਆਂ ਦੀ ਤੇ ਸਭ ਦੇ ਕੋਈ ਉਹਨਾਂ ਮੰਨਣ ਵਾਲਿਆਂ ਦੀ ਮੇਰੀ ਕਦੇ ਨਾ ਹਣੀ ਗੋਸ ਨੂੰ ਮੰਨਣ ਵਾਲਿਆਂ ਦੀ ਤੇਰੀ ਕਦੇ ਨਾ ਹਣੀ ਇਹ ਬਾਣੀ ਉਹ ਮੰਨਣ ਵਾਲਿਆਂ ਦੀ ਮੇਰੀ ਕਦੇ ਨਾ ਹਣੀ ਦੀ ਰੋੜ ਦੇਵੇ ਨਾ ਕਦੀ ਨਾ ਮੋੜ ਦੇਵੇ ਇਹੋ ਪਕਰੇ ਕਿਨਾਰੇ ਨਾ ਦੇਂਦਾ ਕਿਨਾਰੇ ਨਾ ਦੇਂਦਾ ਛੜੀ ਬੇਰੀ ਨੂੰ ਦਰਿਆ ਰੋਣ ਦੇਵੇ ਹੁਣ ਬਲ ਬਾਲਿਆ ਦੀ ਤੇਰੀ ਤਜੇ ਨਾ ਤੇ ਆਦਮਨੋ ਤੇ ਗੌਸਲੇ ਆਦਮਨੋ ਕਿਤੇ ਦੁਪੀਆਂ ਤਾਰਦਾ ਹੋਵੇ ਬਾਹਰ ਲੱਭ ਲੈ ਬਾਹਰ ਦਾ ਹੋਵੇ ਬਾਹਰ ਲੱਭ ਲੈ ਗੌਸਲੇ ਆਦਮਨੋ ਕਿਤੇ ਦੁਪੀਆਂ ਤਾਰਦਾ ਹੋਵੇ ਬਾਹਰ ਲੱਭ ਲੈ ਗੌਸਲੇ ਆਦਮਨੋ ਕਿਤੇ ਦੁਪੀਆਂ ਤਾਰਦਾ ਹੋਵੇ ਨੇ 12 ਪਰਸਾਂ ਦੀ ਰਿਆ ਡੋਪਣਾ ਪੀ ਦਸਾ ਦਸੋ ਨੀ ਉਹਨ ਡਰਿਆ ਡੋਪਣਾ ਪੀ ਜਿਆਦੀ ਮੇਰਾ ਵਾਫੜੀ ਰਿਆ ਡੋਪਣਾ ਪੀ ਤੇਨੇ ਮੇਰਾ ਵਾਫੜੀ ਰੋਫੜੀ ਡਰਿਆ ਡੋਪਣਾ ਪੀ ਜਿਆਦੀ ਮੇਰਾ ਵਾਫੜੀ ਮਾ ਸਵਾਤੋਂ ਜਾ ਸਦਕੇ ਪਰਵਾਤੋਂ ਜਾ ਸਦਕੇ ਹਲਿ ਮੋੜ ਦਾ ਨਹੀਂ ਨੋਹਾ ਕਰਕੇ ਹਲਿ ਮੋੜ ਦਾ ਨਹੀਂ ਨੋਹਾ ਕਰਕੇ ਉਹ ਕਾਜੀ ਅੰਦੀਆਂ ਦੀ ਬਾਹ ਫੜ ਕੇ ਉਹ ਕਾਜੀ ਅੰਦੀਆਂ ਕਲਗਾਉੜੇ ਗਾਉਂਦਾ ਜੀ ਗੁਜ਼ਾਰਿਆ ਢੋਪਣਾ ਕੀ ਜੇ ਦੀ ਮੀਲਾ ਮਾ ਫੜੀ ਉਹ ਕਰਿਆ ਢੋਸਣਾ ਹੋਈ ਜੇ ਦੀ ਮੀਲਾ ਮਾ ਫੜੀ ਮੇਨਾਂ ਸ਼ਾਹੇ ਜਿਲਾਨੀ ਨਾੜੇ ਸੋਲੇ ਆਦਾ ਜਾਨੀ ਨਾਂ ਸ਼ਾਹੇ ਜਿਲਾਨੀ ਨਾੜੇ ਪੁੱਤੋ ਰਵਾਨੀ ਨਾਂ ਸ਼ਾਹੇ ਜਿਲਾਨੀ ਨਾੜੇ ਪੁੱਤੋ ਰਵਾਨੀ ਮੇਨਾਂ ਸੋਲੇ ਆਦਾ ਜਾਨੀ ਕੇ ਮਹਿਬੂਬ ਸੁਬਹਾਨੀ वॾी ਬਦਲੇ ਯਾਰ ਮੀਰ ਦੇ ਹੱਥ ਵਿੱਚ ਸਾਰੇ ਰੱਬ ਦੇ ਖਜ਼ਾਨੇ ਮੇਰੇ ਪੀਰ ਦੇ ਹੱਥ ਵਿੱਚ ਸਾਰੇ ਰੱਬ ਦੇ ਖਜ਼ਾਨੇ ਬਦਲੇ ਪਰ ਪੀਰ ਮੇਰਾ ਬਲਦਾ ਜੋ ਨੀਲਾ ਪਰ ਪਰ ਹਲ ਕਤ ਪੂਰੇ ਤੇ ਖੜੀ ਆਹ ਕੜੀ ਵਰ ਸ਼ੁਭਨਾ ਦੇ ਦਿੱਤੇ ਬੈਜੇ ਸਾਈ ਮੇਰੇ ਉਹ ਖਵਰ ਸ਼ੁਭਨਾ ਦੇ ਜਿੱਥੇ ਨੱਜੇ ਕੜੀ ਉਹ ਖਵਰ ਸ਼ੁਭਨਾ ਦੇ ਦਿੱਤੇ ਬੈਜੇ ਉਹ ਖੋ ਉਹ ਖਵਰ ਸ਼ੁਭਨਾ ਦੇ ਦਿੱਤੇ ਬੈਜੇ अर्श बणा राइदम हली ਦੇ ਰੋਜ਼ ਤੇ ਮੈਂ ਖੁਦ ਹੀ ਮੇਰੇ ਪੀਰ ਦੇ ਰੋਜ਼ ਤੇ ਨਾਈ ਰਹਿਮਤਾ ਚੜੀ ਮੇਰੇ ਪੀਰ ਦੇ ਰੋਜ਼ ਤੇ ਨਾਈ ਰਹਿਮਤਾ ਚੜੀ ਮੇਰੇ ਸਾਈ ਦੇ ਰੋਜ਼ ਤੇ ਨਾਈ ਰਹਿਮਤਾ ਚੜੀ ਮੇਰੇ ਸਾਈ ਦੇ ਰੋਜ਼ ਤੇ ਨਾਈ ਰਹਿਮਤਾ ਚੜੀ ਹੋਸ ਨੂੰ ਮੰਨਣਾ